ਅਲਫ ਇੱਕ ਤਮਾਸ਼ੜਾ ਅਜਬ ਡਿੱਠਾ। ਬੰਦਾ ਤੇ ਫਕੀਰ ਲੋਕ ਜਿੰਨੇ ਵੀ ਦੁਨੀਆ ਤੇ ਆਏ ਆ, ਰੱਬ ਨੂੰ ਲੱਭਦੇ ਪਏ ਨੇ ਵੀ ਰੱਬ ਕਿੱਥੇ ਹੈ। ਹਾਲਾਂਕਿ ਆਪ ਰੱਬ ਹੋ ਕੇ, ਬੰਦਾ ਖੁਦ ਰੱਬ ਹੈ। ਸਤਸੰਗ ਦਾ ਮਤਲਬ ਤੁਹਾਨੂੰ ਮੈਂ ਦੱਸਾਂ ਵੀ ਸਤਸੰਗ ਕੀ ਹੁੰਦਾ। ਆਪ ਖੁਦ ਰੱਬ ਹੈ ਤੇ ਲੱਭੀ ਬਾਹਰ ਜਾਂਦਾ ਹੈ ਵੀ ਉੱਥੇ ਬੈਠਾ ਹੈ, ਕਿਸੇ ਮੰਦਰ 'ਚ ਬੈਠਾ ਹੈ, ਕਿਸੇ ਗੁਰਦੁਆਰੇ 'ਚ ਬੈਠਾ ਹੈ, ਕਿਸੇ ਮਸਜਿਦ ਦੇ ਅੰਦਰ ਵੜਿਆ ਹੈ, ਕਿਸੇ ਸੂਲੀ ਤੇ ਟੰਗਿਆ ਗਿਰਜੇ 'ਚ। ਉਹ ਕਿੱਥੇ ਬੈਠਾ, ਮੈਂ ਤੁਹਾਨੂੰ ਦੱਸਣ ਲੱਗਾ। ਅਲਫ ਇੱਕ ਤਮਾਸ਼ੜਾ ਅਜਬ ਡਿੱਠਾ, ਪਿਆ ਰੱਬ ਨੂੰ ਲੱਭਦਾ ਰੱਬ ਯਾਰਾ। ਪਿਆ ਰੱਬ ਨੂੰ ਲੱਭ। ਹੁਣ ਮੇਰੀ ਗੱਲ ਗੌਰ ਨਾਲ ਕੱਲੀ ਕੱਲੀ ਸੁਣਿਓ। ਅਲਫ ਇੱਕ ਤਮਾਸ਼ੜਾ ਅਜਬ ਡਿੱਠਾ, ਪਿਆ ਰੱਬ ਨੂੰ ਲੱਭਦਾ ਰੱਬ ਯਾਰਾ। ਪੱਲੇ ਲਾਲ ਤੇ ਆਪ ਕੰਗਾਲ ਫਿਰਦਾ, ਨਹੀਂ ਫੋਲ ਕੇ ਵੇਖਦਾ ਡੱਬ ਯਾਰ। ਗਲ 'ਚ ਲਾਲਾਂ ਦੀ ਮਾਲਾ ਪਾਈ ਏ। ਬੇਟੇ, ਥੋੜਾ ਥੋੜਾ ਜਿੰਨਾ ਕੁ ਮੈਂ ਕੰਮ ਕਰਾਂ, ਓਨਾ ਓਨਾ ਵਜਾਉਣਾ, ਕਿਉਂਕਿ ਇਹ ਕਥਾ ਦੇ ਨਾਲ ਹੈ, ਗੀਤ ਇਤਿਹਾਸ ਨੇ ਮੇਰੇ। ਅਲਫ ਇੱਕ ਤਮਾਸ਼ੜਾ ਅਜਬ ਡਿੱਠਾ, ਪਿਆ ਰੱਬ ਨੂੰ ਲੱਭਦਾ ਰੱਬ ਯਾਰਾ। ਪੱਲੇ ਲਾਲ ਤੇ ਆਪ ਕੰਗਾਲ ਫਿਰਦਾ, ਨਹੀਂ ਫੋਲ ਕੇ ਵੇਖਦਾ ਡੱਬ ਯਾਰਾ। ਗਲ 'ਚ ਲਾਲਾਂ ਦੀ ਮਾਲਾ ਪਾਈ ਏ ਤੇ ਵਰਤਣ ਦਾ ਤਰੀਕਾ ਨਹੀਂ ਵੀ ਮੈਂ ਇਹਦਾ ਕੀ ਬਣਾਵਾਂ ਲਾਲਾਂ ਦਾ, ਤੇ ਬੋਝਿਓ ਕੰਗਾਲ ਫਿਰਦਾ ਹੈ। ਪੱਲੇ ਲਾਲ ਤੇ ਆਪ ਕੰਗਾਲ ਫਿਰਦਾ, ਨਹੀਂ ਉਹ ਫੋਲ ਕੇ ਵੇਖਦਾ ਡੱਬ ਯਾਰਾ, ਜੇ ਕਿਤੇ ਹੁੰਦਾ ਦੂਜਾ ਫਿਰ ਲੱਭ ਪੈਂਦੋਂ, ਐਵੇਂ ਫਿਰੇ ਮੂਰਖ ਯੱਬ ਯੱਬ ਯਾਰਾ। ਜੇ ਕਿਧਰੇ ਬਾਹਰ ਫਿਰਦਾ ਹੁੰਦਾ ਤੇ ਲੱਭ ਪੈਣਾ ਸੀ, ਕਿ ਨੀਲੇ ਕੱਪੜਿਆਂ 'ਚ ਲੱਭ ਪੈਣਾ ਸੀ, ਕਿਸੇ ਹਰੇ ਕੱਪੜਿਆਂ 'ਚ ਲੱਭ ਪੈਣਾ, ਕਿ ਪੀਲੇ 'ਚ ਲੱਭ ਪੈਣਾ ਸੀ। ਪਰ ਜਦੋਂ ਬਾਹਰ ਹੈ ਹੀ ਨਹੀਂਗਾ, ਹੈਗਾ ਕਿੱਥੇ ਆ? ਅਲਫ ਇੱਕ ਤਮਾਸ਼ਰਾ ਅਜਬ ਡਿੱਠਾ ਪਿਆ, ਰੱਬ ਨੂੰ ਲੱਭਦਾ ਰੱਬ ਯਾਰਾ, ਪੱਲੇ ਲਾਲ ਤੇ ਆਪ ਕੰਗਾਲ ਫਿਰਦਾ, ਨਹੀਂ ਉਹ ਫੋਲ ਕੇ ਵੇਖਦਾ ਡੱਬ ਯਾਰਾ। ਜੇ ਕਿਤੇ ਹੁੰਦਾ ਦੂਜਾ ਫਿਰ ਲੱਭ ਪੈਂਦੋ, ਐਵੇਂ ਫਿਰੇ ਮੂਰਖ ਯੱਬ ਯੱਬ ਯਾਰਾ। ਪਹਿਲੀ, ਦੂਜੀ, ਤੀਜੀ, ਇਹ ਮੰਜ਼ਲਾਂ ਗਿਣੀਆਂ ਸ਼ਾਇਰ ਨੇ, ਪੈਰਾਂ ਤੋਂ ਸ਼ੁਰੂ ਹੋ ਗਿਆ ਫਕੀਰ ਲੋਕੋ। ਪਹਿਲੀ, ਦੂਜੀ, ਤੀਜੀ, ਚੌਥੀ ਮੰਜ਼ਿਲ ਤੇ ਚੜ੍ਹ ਕੇ ਬੋਲਿਆ ਮੈਂ, ਚਾਬੀ ਦਿੱਤੀ ਸੀ ਗੁਰਾਂ ਮੇਰਿਆਂ ਨੇ, ਉਹਨੂੰ ਲਾ ਕੇ ਜੰਦਰਾ ਖੋਲਿਆ ਮੈਂ। ਯਮਲਿਆ ਜੱਟਾਂ ਨਾ ਦਿਸਿਆ ਹੋਰ ਕੋਈ, ਤੇ ਜਦੋਂ ਆਪਣੇ ਆਪ ਨੂੰ ਫੋਲਿਆ ਮੈਂ, ਜਦੋਂ ਆਪਣੇ ਆਪ ਨੂੰ ਫੋਲਿਆ ਤੇ ਅੰਦਰ ਨਜ਼ਰ ਉਹ ਹੀ ਆਇਆ। ਯਮਲਿਆ ਜੱਟਾਂ ਨਾ ਦਿਸਿਆ ਹੋਰ ਕੋਈ, ਤੇ ਜਦੋਂ ਆਪਣੇ ਆਪ ਨੂੰ ਫੋਲਿਆ ਮੈਂ। ਫੇਰ ਆ ਗਿਆ ਬੰਦੇ ਦਾ ਸਵਾਲ ਕਿ ਬੰਦਾ ਦੁਨੀਆ ਤੇ ਆਇਆ, ਉਹਦੇ ਆਏ ਦੀ ਕਦਰ ਨਹੀਂ, ਉਹਦੇ ਜਾਣ ਪਿੱਛੋਂ ਕਦਰ ਪੈਂਦੀ ਏ। ਜਿੰਨੇ ਵੀ ਦੇਵੀ ਦੇਵਤੇ ਆਏ ਆ, ਉਹ ਜਦ ਤੱਕ ਦੁਨੀਆ ਤੇ ਲੋਕਾਂ ਨੇ ਵੱਟੇ ਹੀ ਮਾਰੇ ਆ ਉਹਨਾਂ ਨੂੰ, ਰਾਹੀਆ ਕੁਰਾਹੀਆ ਹੀ ਕਿਹਾ ਵਾ। ਪਰ ਜਦੋਂ ਚਲੇ ਗਏ ਨੇ, ਉਹਨਾਂ ਤੋਂ ਬਾਅਦ ਉਹਨਾਂ ਦਾ ਮੁੱਲ ਪਿਆ। ਜਿਸ ਤਰ੍ਹਾਂ ਜੀਮ ਜੀਂਦਿਆਂ ਦੀ ਨਹੀਂ ਕੋਈ ਸਾਰ ਲੈਂਦਾ, ਤੁਰ ਗਿਆਂ ਤੋਂ ਮਿੱਤਰ ਬਣਾਉਂਦੇ ਨੇ। ਘੁੱਟ ਪਾਣੀ ਨਹੀਂ ਦਿੰਦੇ ਪੀਵਣੇ ਨੂੰ, ਪਿੱਛੋਂ ਮੱਟਾਂ ਦੇ ਮੱਟ ਲੜਾਉਂਦੇ ਨੇ। ਟੁੱਕ ਬੁਰਕੀ ਨਹੀਂ ਦਿੰਦੇ ਖਾਵਣੇ ਨੂੰ, ਉਹ ਪਿੱਛੋਂ ਜੱਗਾਂ ਦੇ ਜੱਗ ਵਰਤਾਵਦੇ। ਜਿਉਂਦੇ ਬੰਦੇ ਨੂੰ, ਬਿਰਧ ਆਦਮੀ ਨੂੰ, ਬਜ਼ੁਰਗ ਆਦਮੀ ਨੂੰ, ਜਿਹੜਾ ਤੁਰ ਫਿਰ ਨਹੀਂ ਸਕਦਾ, ਸੋਟੀ ਦੇ ਸਹਾਰੇ ਹੈ, ਧੀਆਂ ਪੁੱਤਰ ਪੋਤਰੇ ਲਾਗਿਓਂ ਰੋਟੀ ਨਹੀਂ ਫੜ ਕੇ ਫੜਾਉਂਦੇ, ਉਹਦੇ ਬਾਰੇ ਲਿਖਿਆ, ਜੀਮ ਜੀਂਦਿਆਂ ਨਹੀਂ ਕੋਈ ਸਾਰ ਲੈਂਦਾ, ਤੁਰ ਗਿਆਂ ਤੋਂ ਮਿੱਤਰ ਬਣਾਵਦੇ ਨੇ। ਟੁੱਕ ਬੁਰਕੀ ਨਹੀਂ ਦਿੰਦੇ ਖਾਵਣੇ ਨੂੰ, ਪਿੱਛੋਂ ਜੱਗਾਂ ਦੇ ਜੱਗ ਵਰਤਾਉਂਦੇ ਨੇ। ਗੋਡੇ ਰਗੜਦਾ ਮਰ ਗਿਆ ਫੂੜੀਆਂ ਤੇ, ਉਹ ਗੋਡੇ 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 ਰਗੜਦਾ ਮਰ ਗਿਆ ਫੂੜੀਆਂ ਤੇ, ਪਿੱਛੋਂ ਮੰਜੀਆਂ ਦਾਨ ਕਰਾਉਂਦੇ ਨੇ। ਬਦੀਆਂ ਬੰਦ ਕਰਦੇ ਬਾਬਾ ਬਿਧੀ ਚੰਦਾ, ਜੇ ਤੂੰ ਨੇਕੀਆਂ ਨਹੀਂ ਕਮਾਉਣ ਜੋਗਾ, ਦਰ ਆਏ ਫਕੀਰ ਨੂੰ ਝਿੜਕਦਾ ਏ, ਜੇ ਤੂੰ ਸਰਦੇ ਦੇ ਵਿੱਚੋਂ ਨਹੀਂ ਪਾਉਣ ਜੋਗਾ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਬੰਦੇ ਦੇ ਅੰਦਰ ਹੀ ਆਤਮਾ ਹੈ, ਇਹ ਆਤਮਾ ਹੀ ਪਰਮਾਤਮਾ ਹੈ। ਜਿਉਂਦੇ ਬੰਦੇ ਦਾ ਸਤਿਕਾਰ ਨਾ ਕਰੋ। ਕੋਈ ਕਿਸੇ ਦੇਵੀ ਦੇ ਤੁਰਿਆ ਈ, ਕੋਈ ਕਿਸੇ ਗੁਰੂ ਦੇ ਤੁਰਿਆ ਈ, ਜਿਹੜੇ ਗੱਲ ਹੀ ਨਹੀਂ ਸੁਣਦੇ। ਪਹਾੜਾਂ ਦੇ ਵਿੱਚ ਪੱਥਰਾਂ ਦੀਆਂ ਮੂਰਤਾਂ, ਘਰ ਮਾਂ ਨੂੰ ਐਨਕ ਨਹੀਂ ਲੈ ਕੇ ਦੇਣੀ, ਦਵਾਈ ਨਹੀਂ ਲੈ ਕੇ ਦੇਣੀ, ਰੋਟੀ ਨਹੀਂ ਦੇਣੀ, ਉੱਥੇ ਜਾ ਕੇ ਨੱਥਾਂ ਚੜਾਉਣੀਆਂ, ਸੋਨੇ ਦੇ ਚੂੜੇ ਚੜਾਉਣੇ।
Jando Bande tera tann ho giya purana, ho giya purana. Jado bande ਤੇਰਾ ਤੰਨ ਹੋ ਗਿਆ ਪੁਰਾਣਾ, ਛੱਡ ਜਾਣਾ ਮੰਜਾ ਦਰੀ ਲੇਫ ਤੇ ਸਰਾਣਾ, ਛੱਡ ਜਾਣਾ ਮੰਜਾ ਦਰੀ ਲੇਫ ਤੇ ਸਰਾਣਾ। ਆਏਗਾ ਬੁਢਾਪਾ ਫੇਰ ਹੋਣਾ ਕਮਜ਼ੋਰ ਵੇ, ਫੇਰ ਤੇਰਾ ਕਿਸੇ ਅੱਗੇ ਚੱਲਣਾ ਨੀ ਜ਼ੋਰ ਵੇ। ਆਏਗਾ ਬੁਢਾਪਾ ਫੇਰ ਹੋਣਾ ਕਮਜ਼ੋਰ ਵੇ, ਫੇਰ ਤੇਰਾ ਕਿਸੇ ਅੱਗੇ ਚੱਲਣਾ ਨੀ ਜ਼ੋਰ ਵੇ। ਧੀਆਂ ਪੁੱਤਾਂ ਚੁੱਕ ਮੰਜਾ ਡਿਉੜੀ ਵਿੱਚ ਡਾਣਾ, ਛੱਡ ਜਾਣਾ ਮੰਜਾ ਦਰੀ ਲੇਫ ਤੇ ਸਰਾਣਾ, ਛੱਡ ਜਾਣਾ ਮੰਜਾ ਦਰੀ ਲੇਫ ਤੇ ਸਰਾਣਾ। ਲੱਖ ਪਾਵੇਂ ਮਹਿਲ ਤੇ ਚੁਬਾਰੇ ਪਾ ਲੱਖ ਭਾਵੇਂ ਮਹਿਲ ਤੇ ਚੁਬਾਰੇ ਪਾ ਲੈ ਤੂੰ, ਭਾਵੇਂ ਨਾਲ ਮੁਰਗੇ ਦੇ ਰੋਟੀ ਖਾ ਲੈ ਤੂੰ, ਲੱਭਣੀ ਨੀ ਮੂੰਗੀ ਦਾਲ ਦਿਨ ਐਸਾ ਆਣਾ, ਉਹ ਦਿਨ ਐਸਾ ਆਣਾ। ਲੱਭਣੀ ਨੀ ਮੂੰਗੀ ਦਾਲ ਦਿਨ ਐਸਾ ਆਣਾ, ਛੱਡ ਜਾਣਾ ਮੰਜਾ ਦਰੀ ਲੇਫ ਤੇ ਸਰਾਣਾ, ਛੱਡ ਜਾਣਾ ਮੰਜਾ ਦਰੀ ਲੇਫ ਤੇ ਸਰਾਣਾ। ਹੱਡ ਅਤੇ ਮਾਸ ਦੱਸ ਤੇਰਾ ਕਿਸ ਕੰਮ ਵੇ, ਹੱਡ ਅਤੇ ਮਾਸ ਦੱਸ ਤੇਰਾ ਕਿਸ ਕੰਮ ਵੇ, ਤੇਰੇ ਨਾਲੋਂ ਪਸ਼ੂ ਚੰਗੇ ਵਿਕ ਜਾਂਦਾ ਚੰਮ ਵੇ, ਹੋ ਵਿਕ ਜਾਂਦਾ ਚੰਮ ਵੇ। ਤੇਰੀ ਏਡੀ ਦੇਹ ਦਾ ਕਿਸੇ ਮੁੱਲ ਨਹੀਂ ਓ ਪਾਣਾ, ਛੱਡ ਜਾਣਾ ਮੰਜਾ ਦਰੀ ਲੇਫ ਤੇ ਸਰਾਣਾ, ਛੱਡ ਜਾਣਾ ਮੰਜਾ ਦਰੀ ਲੇਫ ਤੇ ਸਰਾਣਾ। ਓ ਜੱਗ ਉੱਤੇ ਪੱਕਾ ਤੂੰ ਬਣਾ ਲਿਆ ਟਿਕਾਣਾ ਵੇ, ਜੱਗ ਉੱਤੇ ਪੱਕਾ ਤੂੰ ਬਣਾ ਲਿਆ ਟਿਕਾਣਾ ਵੇ, ਐਸਾ ਬੰਦਾ ਸੌਣਾ ਤੈਨੂੰ ਕਿਸੇ ਨਾ ਜਗਾਣਾ ਵੇ, ਹੋ ਕਿਸੇ ਨਾ ਜਗਾਣਾ ਵੇ। ਬਿਨਾ ਸਤਿਗੁਰ ਕਿਸੇ ਪਾਰ ਨਹੀਂ ਲੰਘਾਣਾ, ਛੱਡ ਜਾਣਾ ਮੰਜਾ ਦਰੀ ਲੇਫ ਤੇ ਸਰਾਣਾ, ਛੱਡ ਜਾਣਾ ਮੰਜਾ ਦਰੀ ਲੇਫ ਤੇ ਸਰਾਣਾ। ਪੜ੍ਹ ਲੈ ਤੂੰ ਬਾਣੀ ਉਸ ਏਕ ਓੰਕਾਰ ਦੀ, ਪੜ੍ਹ ਲੈ ਤੂੰ ਬਾਣੀ ਉਸ ਏਕ ਓੰਕਾਰ ਦੀ, ਜਸਦੇਵ ਯਮਲੇ ਦੀ ਤੂੰ ਵੀ ਪਈ ਪੁਕਾਰਦੀ, ਉਹ ਤੂੰ ਵੀ ਪਈ ਪੁਕਾਰਦੀ। ਬਾਰ ਬਾਰ ਜੱਗ ਤੇ ਜਨਮ ਨਹੀਂ ਆਣਾ, ਜਨਮ ਨਹੀਂ ਜਾਣਾ, ਬਾਰ ਬਾਰ ਜੱਗ ਤੇ ਜਨਮ ਨਹੀਂ ਹੋ ਜਾਣਾ, ਛੱਡ ਜਾਣਾ ਮੰਜਾ ਦਰੀ ਲੇਫ ਤੇ ਸਰਾਣਾ। ਜਦੋਂ ਬੰਦੇ ਤੇਰਾ ਤੰਨ ਹੋ ਗਿਆ purana, Jando Bande tera tann ho giya purana, ਛੱਡ ਜਾਣਾ ਮੰਜਾ ਦਰੀ ਲੇਫ ਤੇ ਸਰਾਣਾ, ਛੱਡ ਜਾਣਾ ਮੰਜਾ ਦਰੀ ਲੇਫ ਤੇ ਸਰਾਣਾ, ਛੱਡ ਜਾਣਾ ਮੰਜਾ ਦਰੀ ਲੇਫ ਤੇ ਸਰਾਣਾ।